ਜੇ ਸਾਡੀ ਤਕਦੀਰ 'ਚ ਫਤਿਹ ਇਬਾਰਤ ਲਿਖੀ ਹੋਈ, ਤਾਂ ਫਿਰ ਰੱਬ ਨੇ ਕਦਮਾਂ ਨੂੰ ਵੀ ਡੋਲਣ ਨਹੀਂ ਦੇਣਾ।
ਮੈਂ ਦੂਜੀ ਵਾਰ ਇੱਥੇ ਆਇਆ ਇਸ ਆਡੀਟੋਰੀਅਮ 'ਚ। ਮੈਨੂੰ ਖੁਸ਼ੀ ਹੈ ਕਿ ਜਦੋਂ ਵੀ ਆਏ ਆ ਤਾਂ ਕਿਸੇ ਨਾ ਕਿਸੇ ਘਰ ਦੇ ਚੁੱਲ੍ਹੇ ਦੀ ਅੱਗ ਨੂੰ ਤੇ ਕਿਸੇ ਨਾ ਕਿਸੇ ਘਰ ਦੀ ਮੋਮਬੱਤੀ ਦੀ ਜੋਤ ਨੂੰ ਹੋਰ ਉੱਚਾ ਚੱਕਣ ਆਏ ਆ, ਕਿਉਂਕਿ ਅੱਜ ਦੇ ਜ਼ਮਾਨੇ 'ਚ ਜਦੋਂ ਮਹਿੰਗਾਈ ਜਾਂ ਫਿਰ ਸਰਵਾਈਵ ਕਰਨਾ ਮੁਸ਼ਕਲ ਹੋਇਆ ਪਿਆ, ਇੱਥੇ ਸਰਕਾਰੀ ਨੌਕਰੀ ਮਿ- ਮਿਲ ਜਾਣੀ ਔਰ ਉਹ ਵੀ ਮੈਰਿਟ ਦੇ ਆਧਾਰ ਤੇ ਮਿਲ ਜਾਣੀ ਬਹੁਤ ਵੱਡੀ ਗੱਲ ਹੈ। ਸੋ ਮੈਂ ਜਿੰਨੇ ਵੀ ਚਾਰ ਸੌ ਤਰਤਾਲੀ ਅੱਜ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਵੱਖ-ਵੱਖ ਕੁਰਸੀਆਂ ਤੇ ਜਾ ਕੇ ਬੈਠਣਗੇ ਕੱਲ੍ਹ ਨੂੰ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਤੁਸੀਂ ਆਏ, ਅਸੀਂ ਫੁੱਲੇ ਨਾ ਸਮਾਏ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ।